ਪਾਣੀ ਸਹੀ ਤਰੀਕੇ ਨਾਲ ਪੀਤਾ ਜਾਵੇ ਤਾਂ ਦਵਾਈ ਤੋਂ ਵੱਧ ਫਾਇਦਾ ਦਿੰਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਪਾਣੀ ਘੱਟ ਪੀਣਾ ਵੀ ਸਰੀਰ ਲਈ ਉਨਾ ਹੀ ਨੁਕਸਾਨਦਾਇਕ ਹੈ ਜਿੰਨਾ ਜ਼ਿਆਦਾ ਪਾਣੀ ਪੀਣਾ? ਅੱਜ ਮੈਂ ਤੁਹਾਨੂੰ ਦੱਸਾਂਗੀ ਪਾਣੀ ਦੇ ਅਸਲ ਫਾਇਦੇ, ਸਹੀ ਸਮਾਂ ਕਿਹੜਾ ਹੈ ਤੇ ਕਿੰਨਾ ਪਾਣੀ ਪੀਣਾ ਚਾਹੀਦਾ ਹੈ ਤੇ ਉਹ ਗਲਤੀਆਂ ਜੋ ਅਸੀਂ ਰੋਜ਼ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Healthy Station, ਜਿੱਥੇ ਅਸੀਂ ਗੱਲ ਕਰਦੇ ਹਾਂ ਤੁਹਾਡੀ ਸਿਹਤ ਬਾਰੇ ਤੇ ਤੁਹਾਡੇ ਬੱਚਿਆਂ ਦੀ ਸਿਹਤ ਬਾਰੇ। ਤਾਂ ਫਿਰ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੈ ਕਿ ਸਾਡੇ ਸਰੀਰ ਦਾ ਲਗਭਗ ਸੱਤਰ ਪਰਸੈਂਟ ਹਿੱਸਾ ਪਾਣੀ ਦੇ ਨਾਲ ਬਣਿਆ ਹੈ। ਬਿਨਾਂ ਪਾਣੀ ਦੇ ਸਰੀਰ ਚੱਲ ਹੀ ਨਹੀਂ ਸਕਦਾ, ਜਿਵੇਂ ਕਾਰ ਬਿਨਾਂ ਫਿਊਲ ਦੇ। ਪਾਣੀ ਸਰੀਰ ਦਾ ਹਰ ਇੱਕ ਪ੍ਰਕਿਰਿਆ ਵਿੱਚ ਕੰਮ ਕਰਦਾ ਹੈ, ਹਜ਼ਮ ਤੋਂ ਲੈ ਕੇ ਖੂਨ ਦੀ ਗਤੀ, ਦਿਮਾਗੀ ਸਿਹਤ ਤੇ ਸਕਿਨ ਦੀ ਨਰਮੀ ਤੱਕ। ਬਜ਼ੁਰਗਾਂ ਵਾਸਤੇ ਪਾਣੀ ਖੂਨ ਪਤਲਾ ਰੱਖਦਾ ਹੈ, ਹਜ਼ਮ ਚੰਗਾ ਕਰਦਾ ਹੈ ਤੇ ਜੋੜਾਂ ਦੇ ਦਰਦ ਤੋਂ ਬਚਾਅ ਕਰਦਾ ਹੈ। ਬੱਚਿਆਂ ਲਈ ਪਾਣੀ ਐਨਰਜੀ ਬਣਾਈ ਰੱਖਦਾ ਹੈ, ਪੜ੍ਹਾਈ ਦੌਰਾਨ ਕੰਸੰਟਰੇਸ਼ਨ ਵਧਾਉਂਦਾ ਹੈ ਤੇ ਗਰਮੀ ਵਿੱਚ ਸਰੀਰ ਠੰਡਾ ਰੱਖਦਾ ਹੈ। ਤੇ ਹੁਣ ਜਾਣੀਏ ਜੇ ਪਾਣੀ ਘੱਟ ਪੀਏ ਤਾਂ ਕੀ ਹੁੰਦਾ ਹੈ। ਜੇ ਸਰੀਰ ਵਿੱਚ ਪਾਣੀ ਘੱਟ ਹੋਵੇ ਤਾਂ ਸਭ ਤੋਂ ਪਹਿਲਾਂ ਸਿਰ ਦਰਦ, ਥਕਾਵਟ ਤੇ ਮੂੰਹ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਚਮੜੀ ਸੁੱਕੀ ਪੈਂਦੀ ਹੈ, ਪਿਸ਼ਾਬ ਦਾ ਰੰਗ ਗੂੜ੍ਹਾ ਹੋ ਜਾਂਦਾ ਹੈ ਤੇ ਕਬਜ਼ ਦੀ ਸਮੱਸਿਆ ਆ ਸਕਦੀ ਹੈ। ਲੰਬੇ ਸਮੇਂ ਤੱਕ ਪਾਣੀ ਘੱਟ ਪੀਣ ਨਾਲ ਕਿਡਨੀ ਤੇ ਜਿਗਰ ਤੇ ਵੱਧ ਬੋਝ ਪੈਂਦਾ ਹੈ। ਡਾਕਟਰ ਕਹਿੰਦੇ ਨੇ ਕਿ ਡੀਹਾਈਡਰੇਸ਼ਨ ਸਰੀਰ ਦੀ ਛੁਪੀਆਂ ਬਿਮਾਰੀਆਂ ਨੂੰ ਹੋਰ ਵਧਾ ਸਕਦੀ ਹੈ। ਮਤਲਬ ਕਿ ਘੱਟ ਪਾਣੀ ਪੀਣਾ ਵੀ ਕਿਤੇ ਨਾ ਕਿਤੇ ਤੁਹਾਡੀ ਕੋਈ ਬਿਮਾਰੀ ਦਾ ਇੱਕ ਬਹੁਤ ਜ਼ਰੂਰੀ ਕਾਰਨ ਹੋ ਸਕਦਾ ਹੈ। ਤੇ ਪਾਣੀ ਪੀਣ ਦਾ ਸਹੀ ਸਮਾਂ ਕਿਹੜਾ ਹੈ, ਆਓ ਦੇਖੀਏ। ਸਵੇਰੇ ਉੱਠਦੇ ਹੀ ਇੱਕ ਗਿਲਾਸ ਗੁੰਮ ਪਾਣੀ ਪੀਓ। ਇਹ ਸਰੀਰ ਤੋਂ ਵਿਸ਼ੈਲੇ ਤੱਤ ਕੱਢਦਾ ਹੈ ਤੇ ਮੈਟਾਬੋਲਿਜ਼ਮ ਸ਼ੁਰੂ ਕਰਦਾ ਹੈ। ਦਿਨ ਭਰ ਹੌਲੀ-ਹੌਲੀ ਪਾਣੀ ਪੀਂਦੇ ਰਹੋ, ਇੱਕਦਮ ਬਹੁਤ ਨਹੀਂ। ਫਿਰ ਤੁਸੀਂ ਦਿਨ ਦੇ ਵਿੱਚ ਹੌਲੀ-ਹੌਲੀ ਥੋੜ੍ਹਾ-ਥੋੜ੍ਹਾ ਪਾਣੀ ਪੀਂਦੇ ਰਹੋ, ਕਦੇ ਵੀ ਇੱਕਦਮ ਬਹੁਤ ਜ਼ਿਆਦਾ ਪਾਣੀ ਨਹੀਂ ਪੀਣਾ। ਖਾਣੇ ਤੋਂ ਤੀਹ ਮਿੰਟ ਪਹਿਲਾਂ ਪਾਣੀ ਪੀਣਾ ਹਜ਼ਮ ਲਈ ਬਹੁਤ ਜ਼ਰੂਰੀ ਹੈ, ਪਰ ਖਾਣੇ ਤੋਂ ਤੁਰੰਤ ਬਾਅਦ ਜਾਂ ਦੌਰਾਨ ਬਹੁਤ ਪਾਣੀ ਨਾ ਪੀਓ। ਇਸ ਨਾਲ ਤੁਹਾਨੂੰ ਖਾਧਾ ਖਾਣਾ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ। ਰਾਤ ਨੂੰ ਸੌਣ ਤੋਂ ਥੋੜ੍ਹਾ ਪਹਿਲਾਂ ਇੱਕ ਛੋਟਾ ਘੁੱਟ ਪਾਣੀ ਪੀਣਾ ਚੰਗਾ ਹੈ, ਪਰ ਬਹੁਤ ਜ਼ਿਆਦਾ ਨਹੀਂ, ਨਹੀਂ ਤਾਂ ਨੀਂਦ ਦੇ ਵਿੱਚ ਰੁਕਾਵਟ ਆ ਸਕਦੀ ਹੈ। ਅੱਛਾ, ਤਾਂ ਫਿਰ ਸਾਨੂੰ ਕਿੰਨਾ ਪਾਣੀ ਪੀਣਾ ਚਾਹੀਦਾ ਹੈ? ਵੱਡਿਆਂ ਲਈ ਦਿਨ ਵਿੱਚ ਅੱਠ ਤੋਂ ਦਸ ਗਲਾਸ ਪਾਣੀ ਕਾਫੀ ਹੁੰਦਾ ਹੈ ਤੇ ਬੱਚਿਆਂ ਵਾਸਤੇ ਪੰਜ ਤੋਂ ਛੇ ਗਲਾਸ। ਪਰ ਇਹ ਮੌਸਮ ਤੇ ਮਿਹਨਤ ਤੇ ਨਿਰਭਰ ਕਰਦਾ ਹੈ, ਕਿਉਂਕਿ ਗਰਮੀ 'ਚ ਜ਼ਿਆਦਾ ਪਾਣੀ ਪੀਣਾ ਚਾਹੀਦਾ ਹੈ, ਠੰਡ ਦੇ ਵਿੱਚ ਥੋੜ੍ਹਾ ਘੱਟ। ਤੇ ਜੇ ਤੁਸੀਂ ਕਸਰਤ ਕਰਦੇ ਹੋ ਜਾਂ ਬਾਹਰ ਕੰਮ ਕਰਦੇ ਹੋ ਤਾਂ ਇੱਕ ਦੋ ਗਲਾਸ ਤੁਸੀਂ ਵਧਾ ਲਵੋ। ਪਰ ਕੀ ਤੁਹਾਨੂੰ ਇਹ ਪਤਾ ਸੀ ਕਿ ਬਹੁਤ ਜ਼ਿਆਦਾ ਪਾਣੀ ਪੀਣਾ ਵੀ ਨੁਕਸਾਨ ਕਰ ਸਕਦਾ ਹੈ? ਹਾਂਜੀ, ਪਾਣੀ ਬਹੁਤ ਜ਼ਰੂਰੀ ਹੈ, ਪਰ ਹੱਦ ਤੋਂ ਵੱਧ ਪਾਣੀ ਪੀਣਾ ਵੀ ਸਹੀ ਨਹੀਂ ਹੈ। ਬਹੁਤ ਜ਼ਿਆਦਾ ਪਾਣੀ ਨਾਲ ਸਰੀਰ ਵਿੱਚ ਮਿਨਰਲ ਬੈਲੈਂਸ ਖਰਾਬ ਹੋ ਜਾਂਦਾ ਹੈ, ਜਿਹਦੇ ਨਾਲ ਸੋਡੀਅਮ ਘੱਟ ਸਕਦਾ ਹੈ ਤੇ ਸੋਡੀਅਮ ਘੱਟ ਹੋਣ ਜਾਣ ਦੇ ਨਾਲ ਤੁਹਾਡੇ ਚੱਕਰ ਜਾਂ ਕਮਜ਼ੋਰੀ ਆ ਸਕਦੀ ਹੈ। ਇਸ ਲਈ ਹਮੇਸ਼ਾ ਆਪਣੀ ਪਿਆਸ ਤੇ ਸਰੀਰ ਦੇ ਸੰਕੇਤ ਸੁਣੋ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਰਹੋ। ਤੇ ਐਂਡ ਵਿੱਚ ਇੱਕ ਛੋਟੀ ਜਿਹੀ ਗੱਲ, ਪਾਣੀ ਸਰੀਰ ਦੀ ਜ਼ਿੰਦਗੀ ਹੈ, ਪਰ ਸਹੀ ਤਰੀਕੇ ਨਾਲ ਪੀਤਾ ਜਾਵੇ ਤਾਂ ਹੀ ਲਾਭ ਦਿੰਦਾ ਹੈ। ਤਾਂ ਦੋਸਤੋ, ਸਿਹਤਮੰਦ ਰਹੋ, ਸਮੇਂ ਤੇ ਪਾਣੀ ਪੀਂਦੇ ਰਹੋ ਤੇ Healthy Station ਨੂੰ ਫੋਲੋ ਕਰਨਾ ਨਾ ਭੁੱਲੋ।